ਸਰਦਾਰ ਨੌਜਵਾਨ ਨੇ ਕੀਤਾ dance, ਲੋਕਾਂ ਨੇ ਬਣਾ ਦਿੱਤਾ ਮਜ਼ਾਕ, ਕਹਿੰਦੇ ਲੱਗਦਾ ਇਹਦੇ ਭੂਰੀਆਂ ਕੀੜੀਆਂ ਚੜ ਗਈਆਂ। ਅਕਸਰ ਹੀ ਵਿਆਹਾਂ ਵਿੱਚ ਕੋਈ ਹੀ ਵਿਅਕਤੀ ਇਹੋ ਜਿਹਾ ਹੁੰਦਾ ਹੋਵੇਗਾ ਜੋ ਕਿ ਡੀਜੇ ਤੇ ਨਾ ਨੱਚਦਾ ਹੋਵੇ, ਪਰ ਹੁਣ ਇੱਕ ਪੰਜਾਬੀ ਮੁੰਡੇ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ punjabi munda ਵਿਆਹ ਵਿੱਚ ਸਟੇਜ ਤੇ ਵੱਖਰੇ ਹੀ ਢੰਗ ਦੇ ਸਟੈਪ ਕਰਕੇ ਨੱਚ ਰਿਹਾ ਹੈ ਅਤੇ ਕੋਲ ਖੜੇ ਆਰਕੈਸਟਰਾ ਵਾਲੇ ਮੁੰਡਾ ਕੁੜੀ ਉਸ ਵੱਲ ਦੇਖ ਕੇ ਹੱਸ ਰਹੇ ਨੇ, ਕਿਉਂਕਿ ਇਸ ਨੌਜਵਾਨ ਦੇ dance ਕਰਨ ਦਾ ਤਰੀਕਾ ਸਭ ਤੋਂ ਹੀ ਵੱਖਰਾ ਹੈ। ਸੋ ਲੋਕ ਦੇਖ ਕੇ ਕਹਿ ਰਹੇ ਨੇ ਕਿ ਜੇ ਭਰਾਵਾ ਨੱਚਣਾ ਨਹੀਂ ਆਉਂਦਾ ਤਾਂ ਜਾ ਕੇ ਕੁਰਸੀ ਤੇ ਬੈਠ ਜਾ, ਕਿਉਂ ਆਪਣਾ ਜਲੂਸ ਕਢਵਾਉਣਾ ਏ? ਅਤੇ ਕੋਈ ਕਹਿ ਰਿਹਾ ਹੈ ਕਿ ਲੱਗਦਾ ਇਸ ਦੇ ਭੂਰੀਆਂ ਕੀੜੀਆਂ ਚੜ ਗਈਆਂ ਨੇ, ਜਿਵੇਂ ਜਿਵੇਂ ਉਹ ਦੰਦੀਆਂ ਵੱਢ ਰਹੀਆਂ ਨੇ ਉਵੇਂ ਉਵੇਂ ਇਹ ਟੱਪ ਰਿਹਾ ਏ। ਅਤੇ ਕੋਈ ਕਹਿ ਰਿਹਾ ਹੈ ਕਿ ਲੱਗਦਾ ਇਹਦਾ ਕੁਝ ਖੋ ਗਿਆ, ਉਹਨੂੰ ਲੱਭ ਰਿਹਾ ਏ। ਸੋ ਕੀ ਕੋਈ ਆਪਣੀ ਖੁਸ਼ੀ ਆਪਣੇ ਹਿਸਾਬ ਨਾਲ ਨਹੀਂ ਮਨਾ ਸਕਦਾ? ਕਿਉਂਕਿ ਹਰ ਕਿਸੇ ਦਾ ਆਪਣੀ ਜ਼ਿੰਦਗੀ ਜਿਉਣ ਦਾ ਅਤੇ ਖੁਸ਼ੀ ਮਨਾਉਣ ਦਾ ਆਪਣਾ ਵੱਖਰਾ ਹੀ ਢੰਗ ਹੁੰਦਾ ਏ। ਸੋ ਇਹ ਨੌਜਵਾਨ ਚਾਹੇ ਜਿਵੇਂ ਮਰਜ਼ੀ ਨੱਚ ਰਿਹਾ ਹੈ, ਪਰ ਜ਼ਿੰਦਗੀ ਦਾ ਸਵਾਦ ਪੂਰਾ ਲੈ ਰਿਹਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।